ਤੁਸੀਂ ਕਦੇ ਸੋਚਿਆ ਹੈ ਕਿ ਇੰਡੀਆ ਦੀਆਂ ਫਿਲਮਾਂ ਨੇ ਸਾਨੂੰ ਕੀ ਸਿਖਾਇਆ ਹੈ? ਪਿਆਰ ਦੇ ਵਿੱਚ ਦੀਵਾਨੇ ਕਿਵੇਂ ਹੋਣਾ ਹੈ, ਬ੍ਰੇਕਅਪ ਦੇ ਵਿੱਚ ਕਿਵੇਂ ਟੁੱਟਣਾ ਹੈ ਤੇ ਨਸ਼ਾ ਕਰਕੇ ਕੂਲ ਕਿਵੇਂ ਦਿਸਣਾ ਹੈ। ਹੁਣ ਤੁਸੀਂ ਆਪ ਦੇਖੋ ਕਿ ਜਿਹੜਾ ਬੱਚਾ ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਵੱਡਾ ਹੋ ਰਿਹਾ ਹੈ, ਉਹ ਕੱਲ੍ਹ ਕੀ ਸਿੱਖੇਗਾ? ਫਲਰਟਿੰਗ ਕਰਨਾ, ਨਸ਼ੇ ਦੇ ਵਿੱਚ ਡੁੱਬਣਾ, ਸ਼ਰਟ ਉਤਾਰ ਕੇ ਰੀਲਾਂ ਬਣਾਉਣਾ, ਫੋਟੋਆਂ ਪਾਉਣਾ। ਉਧਰ ਹਾਲੀਵੁੱਡ ਫਿਲਮਾਂ ਦੇ ਵਿੱਚ ਕੀ ਦਿਖਾ ਰਿਹਾ ਹੈ? Time travel, multi universe, science fiction, A I, robot, quantum physics। ਇਸ ਲਈ ਅਮਰੀਕਾ ਦਾ ਬੱਚਾ ਟੈਕਨੋਲੋਜੀ ਦੇ ਵਿੱਚ ਅੱਗੇ ਵੱਧਦਾ ਹੈ। ਉਹ ਇਹ ਫਿਲਮਾਂ ਨੂੰ ਦੇਖ ਕੇ ਨਵੇਂ-ਨਵੇਂ ਚੀਜ਼ਾਂ ਨੂੰ ਸੋਚਦਾ ਹੈ ਤੇ ਇਹਨਾਂ ਦੇ ਉੱਪਰ ਰਿਸਰਚ ਕਰਦਾ ਹੈ। ਉਹਦੀ ਕਿਉਰਿਓਸਿਟੀ ਬਣਦੀ ਹੈ ਇਹਨਾਂ ਚੀਜ਼ਾਂ ਦੇ ਵਿੱਚ। ਤੇ ਇੰਡੀਆ ਦੇ ਵਿੱਚ ਕਾਲਜ ਤੇ ਸਕੂਲਾਂ ਦੇ ਵਿੱਚ ਜਦੋਂ ਫੈਸਟੀਵਲ ਹੁੰਦੇ ਨੇ, ਬੱਚੇ ਫਿਲਮਾਂ ਦੇ ਡਾਇਲੋਗ ਬੋਲਦੇ ਨੇ, ਗਾਣਿਆਂ ਦੇ ਉੱਪਰ ਨੱਚਦੇ ਨੇ। ਇਹੀ ਬੱਚੇ ਜਦੋਂ ਥੋੜ੍ਹੇ ਜ਼ਿਆਦਾ ਹੋਰ ਵੱਡੇ ਹੋ ਜਾਂਦੇ ਨੇ ਤਾਂ ਰੈਲੀਆਂ ਦੇ ਵਿੱਚ ਝੰਡੇ ਲੈ ਕੇ ਤੁਰ ਪੈਂਦੇ ਨੇ, ਕਿਉਂਕਿ ਜਿਹੜੀਆਂ ਚੀਜ਼ਾਂ ਨੂੰ ਬੱਚੇ ਦੇਖਦੇ ਨੇ, ਉਹੀ ਚੀਜ਼ਾਂ ਉਹ ਸੋਚਦੇ ਨੇ ਤੇ ਉਹੀ ਚੀਜ਼ਾਂ ਨੂੰ ਉਹ ਕਰਦੇ ਨੇ। ਸਾਨੂੰ ਨਹੀਂ ਦੱਸਿਆ ਗਿਆ ਕਿ ਸੈਟੇਲਾਈਟ ਕਿੱਦਾਂ ਬਣਦਾ ਹੈ ਤੇ ਕਿੱਦਾਂ ਕੰਮ ਕਰਦਾ ਹੈ। ਸਾਨੂੰ ਇਹ ਦਿਖਾਇਆ ਗਿਆ ਕਿ ਦਿਲ ਕਿਵੇਂ ਟੁੱਟਦਾ ਹੈ, ਕੁੜੀਆਂ ਨੂੰ ਕਿਵੇਂ ਫਸਾਉਣਾ ਹੈ। ਸਾਨੂੰ ਇਹ ਨਹੀਂ ਦਿਖਾਇਆ ਗਿਆ ਕਿ ਸੋਚ ਕਿਵੇਂ ਵੱਡੀ ਹੁੰਦੀ ਹੈ। ਸਾਨੂੰ ਇਹ ਦਿਖਾਇਆ ਗਿਆ ਕਿ ਹੀਰੋ ਕਿਵੇਂ ਬਣਦੇ ਨੇ। ਹੌਲੀ ਹੌਲੀ ਉਹ ਬੱਚਾ ਜਿਹੜਾ ਕਿਸੇ ਸਮੇਂ ਕਿਤਾਬਾਂ ਦੇ ਨਾਲ ਜੁੜਿਆ ਹੋਇਆ ਸੀ, ਅੱਜ ਉਹ ਸਕਰੀਨ।